ਜੋ ਬੋਲੇ ਸੋ ਨਿਰਭੈ। ਭਗਵਾਨ Valmiki ਜੀ ਮਹਾਰਾਜ ਕੀ ਜੈ। ਧੰਨ ਧੰਨ ਸਾਹਿਬ ਸ੍ਰੀ ਸ੍ਰੀ ਇੱਕ ਸੌ ਅੱਠ ਸਾਹਿਬ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਧੰਨ ਧੰਨ ਚੌਝੀ ਪਾਤਸ਼ਾਹ ਹਜੂਰ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸੰਤ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਸ੍ਰੀ ਰਮਾਇਣ ਸਾਹਿਬ ਜੀ ਮਹਾਰਾਜ ਕੀ ਜੈ। ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਸਾਹਿਬ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਦੋਹਰਾ। ਪੂਰਨ ਜੋਤ ਬ੍ਰਹਮ ਦੀ, ਉੱਤਮ ਜਸ ਦੀ ਸਭ। ਕੰਢੇ ਤਮਸਾ ਨਦੀ ਦੇ ਪ੍ਰਗਟ ਹੋ ਗਿਆ ਰੱਬ। ਸੁੰਦਰ ਰੂਪ ਹਿਮਾਲੀਆ ਦੁਨੀਆ ਵਿੱਚ ਵਿਸਾਲ। ਉੱਚੀਆਂ ਜਿਸ ਦੀਆਂ ਚੋਟੀਆਂ ਖਹਿੰਦੀਆਂ ਅੰਬਰਾਂ ਨਾਲ। ਬੁੱਕਲ ਮਾਰੀ ਬਰਫ਼ ਦੀ, ਸੀਨੇ ਦੇ ਵਿੱਚ ਅੱਗ। ਜਿਸਦਾ ਦਿੱਤਾ ਖਾ ਰਹਾ ਕਰਮਾਂ ਵਾਲਾ ਜੱਗ। ਕੁੱਖੋਂ ਜੰਮੇ ਜਿਸ ਦਿਓ ਨਦੀਆਂ ਤੇ ਦਰਿਆ। ਖੇਤਾਂ ਵਿੱਚ ਹਰਿਆਲੀਆਂ ਵੰਡੀਆਂ ਜਿਨ੍ਹਾਂ ਜਾ। ਗੰਗਾ ਗਿਆ ਗੋਦਾਵਰੀ ਜਿਸ ਦਾ ਅੰਮ੍ਰਿਤ ਨੀਰ। ਹਰ ਕਤਰਾ ਜਮਨਾ ਨਦੀ ਦਾ ਜ਼ਿੰਦਗੀ ਲਈ ਅਕਸੀਰ। ਜਿਸ ਵੀ ਸਰਜੂ ਨਦੀ ਦਾ ਅੰਮ੍ਰਿਤ ਡਿੱਠਾ ਚੱਖ। ਖੁੱਲ੍ਹ ਗਈ ਉਸ ਮਨੁੱਖ ਦੀ ਸਮਝੋ ਤੀਜੀ ਅੱਖ। ਉੱਤਮ ਤਮਸਾ ਨਦੀ ਹੈ ਦੁਨੀਆ ਵਿੱਚ ਦੁਰਲੱਭ। ਜਿਸਦੇ ਕੰਢੇ ਆਣ ਕੇ ਪ੍ਰਗਟ ਹੋਇਆ ਰੱਬ। ਜਲਵਾ ਰੱਬ ਦੇ ਨੂਰ ਦਾ ਚਮਕਿਆ ਇਉਂ ਇਕਸਾਰ।
ਲੱਖਾਂ ਚਮਕਣ ਬਿਜਲੀਆਂ ਜਿੱਦਾਂ ਇੱਕੋ ਵਾਰ। ਆਪਣਾ ਆਪ ਦਿਖਾਉਣ ਦਾ ਜਾਂ ਰੱਬ ਨੂੰ ਆਇਆ ਖਿਆਲ, ਤਦ Srishti Saji Prabu Ne ਇੱਕੋ ਫੁਰਨੇ ਨਾਲ। ਲੱਖਾਂ ਪੁਰੀਆਂ ਸਾਜੀਆਂ, ਸਾਜੇ ਲੱਖ ਸਮਾਨ। ਪੁਰੀਆਂ ਅੰਦਰ ਧਰਮ ਦੇ ਕੀਤੇ ਕਾਇਮ ਨਿਸ਼ਾਨ। ਹਵਨ ਆਰਤੀ ਹਰ ਜਗਾ ਹੁੰਦੀ ਜੋਤਾਂ ਨਾਲ। ਖੁਸ਼ੀਆਂ ਅੰਦਰ ਗੂੰਜਦੇ ਸੰਖ ਨਾਦ ਕੰਡਿਆਲ। ਤੱਕ ਤੱਕ ਬਰਮਾਪੁਰੀ ਚੋਂ ਈਸ਼ਵਰ ਦਾ ਪ੍ਰਤਾਪ। ਵਾਲਮੀਕ ਭਗਵਾਨ ਦਾ ਕਰਨ ਦੇਵਤੇ ਜਾਪ। ਚਮਕੇ ਵਿਸ਼ਨੂਪੁਰੀ ਚੋਂ ਵਿਸ਼ਨੂੰ ਦਾ ਇਕਬਾਲ। ਚਰਨਾਂ ਅੰਦਰ ਲక్ష్ਮੀ ਬੈਠੀ ਸਰਦਾ ਨਾਲ। ਪੁਰੀਆਂ ਚੋਂ ਸਹਿਬਪੁਰੀ ਦਾ ਦੇਖ ਅਨੋਖਾ ਰੰਗ। ਸੁਰਗਪੁਰੀ ਦੇ ਦੇਵਤੇ ਤੱਕ ਤੱਕ ਹੋਵਣ ਦੰਗ। ਜਲਵਾ ਇੰਦਰਪੁਰੀ ਦਾ ਪੁਰੀਆਂ ਵਿੱਚੋਂ ਖਾਸ। ਵਾਸ ਉਹਦੇ ਵਿੱਚ ਉਹਨਾਂ ਦੇ ਜੋ ਭਗਵਾਨ ਦੇ ਦਾਸ। ਧਰਤੀ ਚੰਦਰ ਲੋਕ ਦੀ ਸੂਰਜਪੁਰੀ ਅਟਲ। ਧਰੂਪੁਰੀ ਧਰੂ ਦੇਖਦਾ ਪਾਰ ਬ੍ਰਹਮ ਦੇ ਵੱਲ। ਕੰਢੇ ਤਮਸਾ ਨਦੀ ਦੇ ਬੈਠੇ ਜਾਣੀ ਜਾਣ। ਰਚਿਆ ਜਿਸ ਬ੍ਰਹਮੰਡ ਹੈ ਸ੍ਰੀ ਵਾਲਮੀਕ ਭਗਵਾਨ। ਚਾਰ ਸਪੇਰੇ ਫੁੱਲ ਨੇ ਜਾਂ ਚੰਦਨ ਦੇ ਰੁੱਖ। ਦੇਖ ਦੇਖ ਕੇ ਜਿਨ੍ਹਾਂ ਨੂੰ ਲਹਿੰਦੀ ਮਨ ਦੀ ਭੁੱਖ।
ਰਾਤ ਸੁਗੰਧੀਆਂ ਵੰਡਦੀ, ਵੰਡੇ ਖੁਸ਼ੀ ਸਵੇਰ। ਪਾਣੀ ਇੱਕੋ ਪੱਤਣੋਂ ਪੀਂਦੇ ਗਊਆਂ ਸੇਰ। ਵਾਲਮੀਕ ਭਗਵਾਨ ਜੀ ਸਭ ਦੇ ਪਾਲਣਹਾਰ। ਇੱਕੋ ਫੁਰਨੇ ਨਾਲ ਹੀ।